ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸੋ ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਇੱਕ ਹੋਰ ਬਹੁਤ ਵਧੀਆ ਜਾਣਕਾਰੀ ਲੈ ਕੇ। ਖਾਸ ਕਰ ਇਹ ਜਾਣਕਾਰੀ ਉਹਨਾਂ ਨੌਜਵਾਨ ਮੁੰਡੇ ਕੁੜੀਆਂ ਲਈ ਹੈ ਜਿਹੜੇ ਅਜੇ ਬੇਰੁਜ਼ਗਾਰ ਹੈ, ਪੜ੍ਹੇ ਲਿਖੇ ਹੈ, ਪਰ ਅਜੇ ਨੌਕਰੀ ਦੀ ਤਲਾਸ਼ 'ਚ ਨੇ, ਨੌਕਰੀ ਨਹੀਂ ਮਿਲੀ। ਸੋ ਉਹਨਾਂ ਵਾਸਤੇ ਇੱਕ ਬਹੁਤ ਵਧੀਆ ਜਿਹੜੇ ਇੱਕ ਓਪਰਚੁਨਿਟੀ ਲੈ ਕੇ ਆਏ ਦੋਸਤੋ। ਕੀ ਇਹ ਸਾਰੀ ਜਾਣਕਾਰੀ, ਬਣੇ ਰਹੋ ਤੇ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ, ਫੋਲੋ ਜ਼ਰੂਰ ਕਰ ਲਿਓ। ਸੋ ਸਭ ਤੋਂ ਪਹਿਲਾਂ ਇੱਕ ਪਲੇਸਮੈਂਟ ਕੈਂਪ ਲਗਾਇਆ ਜਾ ਰਿਹਾ ਜੀ 9/6/2025, ਭਾਵ 9 ਜੂਨ ਨੂੰ, ਦਿਨ ਸੋਮਵਾਰ, ਸਵੇਰੇ 10:30 ਵਜੇ। ਕਿੱਥੇ ਲੱਗ ਰਿਹਾ ਹੈ, ਕਿਹੜੀ ਜੋਬ ਓਪਰਚੁਨਿਟੀ ਤੁਹਾਡੇ ਲਈ ਆਈ ਹੈ, ਕੀ ਕੀ ਤੁਹਾਨੂੰ ਚਾਹੀਦਾ ਹੈ, ਕਿੰਨੀ ਉਮਰ ਹੋਊਗੀ, ਉਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਕੈਂਪ ਦਾ ਸਥਾਨ ਹੈ ਜੀ ਜ਼ਿਲ੍ਹਾ ਰੁਜ਼ਗਾਰ ਅਤੇ ਕਾਰੋਬਾਰ ਬਿਊਰੋ ਸੁਵਿਧਾ ਕੇਂਦਰ ਦੇ ਉੱਪਰ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਮਾਨਸਾ ਦੇ ਵਿੱਚ, ਜ਼ਿਲ੍ਹਾ ਰੁਜ਼ਗਾਰ ਦਫ਼ਤਰ ਦੇ ਵਿੱਚ ਇਹ ਜਿਹੜਾ ਕੈਂਪ ਲਗਾਇਆ ਜਾ ਰਿਹਾ, ਪਲੇਸਮੈਂਟ ਕੈਂਪ, 9 ਜੂਨ ਨੂੰ, ਠੀਕ ਹੈ ਜੀ। ਸੋ ਭਾਵ ਆਉਣ ਵਾਲੀ ਕੱਲ੍ਹ ਨੂੰ, ਸੋਮਵਾਰ ਨੂੰ। ਇਹਦੇ ਵਿੱਚ ਜ਼ਰੂਰੀ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ, ਉਹ ਕਿਹੜੀਆਂ ਕਿਹੜੀਆਂ ਨੇ? ਪ੍ਰਾਰਥੀ ਕੋਲ ਆਪਣਾ ਰਿਜ਼ਿਊਮ, ਵਿੱਦਿਅਕ ਯੋਗਤਾ ਦੇ ਦਸਤਾਵੇਜ਼ ਦੀ ਫੋਟੋ ਕਾਪੀਆਂ, ਭਾਵੇਂ ਕਿ ਤੁਸੀਂ 10ਵੀਂ ਹੋ, ਇਹਦੇ ਬਾਅਦ 'ਚ 12ਵੀਂ ਰੱਖੀ ਹੈ, 12ਵੀਂ, ਠੀਕ ਹੈ। 10ਵੀਂ ਦੀ ਵੀ ਜ਼ਰੂਰੀ, ਕਿਉਂਕਿ ਵਿੱਚ ਡੇਟ ਆਫ ਬਰਥ ਮੈਂਸ਼ਨ ਕੀਤੀ ਹੁੰਦੀ ਹੈ ਦੋਸਤੋ। ਚਾਹੇ ਤੁਸੀਂ ਕਿਸੇ ਵੀ ਪੋਸਟ 'ਤੇ ਜਾਂਦੇ ਹੋ, ਉਹਦੇ ਵਿੱਚ 10ਵੀਂ ਦਾ ਲਾਜ਼ਮੀ ਮੰਨਿਆ ਜਾਂਦਾ, ਕਿਉਂਕਿ ਉਹਦੇ ਵਿੱਚ ਡੇਟ ਆਫ ਬਰਥ ਹੁੰਦੀ ਹੈ। ਦੂਸਰਾ, ਉਹ ਪਹਿਲਾ ਰਜਿਸਟ੍ਰੇਸ਼ਨ ਹੁੰਦੀ ਹੈ ਤੁਹਾਡੀ, ਠੀਕ ਹੈ ਜੀ। ਸੋ 10ਵੀਂ, 12ਵੀਂ ਦੇ ਡੀਐਮਸੀ ਦੇ ਫੋਟੋ ਕਾਪੀਆਂ, ਜਾਤੀ ਸਰਟੀਫਿਕੇਟ ਐਸਸੀ, ਬੀਸੀ, ਓਬੀਸੀ ਪ੍ਰਾਰਥੀ ਕੋਲ, ਜੇ ਕੋਈ ਜਨਰਲ ਉਹਦੇ ਕੋਲੇ ਜ਼ਰੂਰੀ ਨਹੀਂ ਹੁੰਦਾ, ਠੀਕ ਹੈ ਜੀ। ਇਸ ਤੋਂ ਬਾਅਦ ਸਰੀਰਕ ਤੌਰ 'ਤੇ ਫਿੱਟ ਹੋਣੇ ਚਾਹੀਦੇ ਤੁਸੀਂ। ਇਸ ਤੋਂ ਬਾਅਦ ਆ ਗਈ ਜੀ ਜਾਣਕਾਰੀ, ਤੁਹਾਨੂੰ ਹੁਣ ਕਿੰਨੀ ਤਨਖਾਹ ਮਿਲੂਗੀ, ਕਿਹੜੀ ਕੰਪਨੀ ਜਿਹੜੀ ਤੁਹਾਨੂੰ ਅਪਰੋਚ ਕਰ ਰਹੀ ਹੈ। ਕੰਪਨੀ ਦਾ ਨਾਮ ਹੈ ਜੀ ਟਰੂ ਲਕਸ਼ਮੀ ਲਗਜ਼ਰੀ ਸਰਵਿਸ ਲਿਮਟਿਡ ਹੈ। ਅਸਾਮੀ ਕਾਹਦੀ ਹੈ ਜੀ? ਫੀਲਡ ਆਫੀਸਰ ਹੈ, branch manager, area manager. Branch manager ਜਿੱਥੇ ਬੈਠ ਕੇ ਕੰਮ ਕਰਦੇ, ਏਰੀਆ ਮੈਨੇਜਰ ਭਾਵ ਉਸ ਏਰੀਏ ਦੇ ਜਿਹੜੇ ਮੈਨੇਜਰ ਦੇ ਤੌਰ 'ਤੇ, ਮੈਨੇਜਿੰਗ ਡਾਇਰੈਕਟਰ ਦੇ ਤੌਰ 'ਤੇ ਤੁਸੀਂ ਕੰਮ ਕਰਨਾ ਹੈ। ਗਿਣਤੀ ਟੋਟਲ 50 ਪੋਸਟਾਂ ਜਿਹੜੀਆਂ ਉਹ ਰੱਖੀਆਂ ਗਈਆਂ ਦੋਸਤੋ। ਸੋ ਬਹੁਤ ਲਿਮਟਿਡ ਸੀਟਾਂ ਨੇ, ਖਾਸ ਕਰਕੇ ਉਹ ਨੌਜਵਾਨ ਮੁੰਡੇ ਕੁੜੀਆਂ ਜਿਨ੍ਹਾਂ ਨੂੰ ਜ਼ਿਆਦਾ ਜ਼ਰੂਰਤ ਹੈ, ਹਾਈ ਪਰਸੈਂਟੇਜ ਉਹਨਾਂ ਦੀ ਜ਼ਿਆਦਾ ਹੈ, ਸੋ ਉਹਨਾਂ ਨੂੰ ਤਾਂ ਜ਼ਰੂਰ ਜਿਹੜਾ ਹੈ ਅਪਲਾਈ ਕਰਨਾ ਚਾਹੀਦਾ ਹੈ। ਘੱਟੋ ਘੱਟ ਯੋਗਤਾ ਦੀ ਜੇਕਰ ਗੱਲ, ਪਲੱਸ 2 ਪਾਸ, ਇਸ ਤੋਂ ਹਾਇਰ ਵੀ ਐਜੂਕੇਸ਼ਨ ਜਿਹੜੀ ਹੈਗੀ ਤੁਹਾਡੇ ਕੋਲ ਹੈਗੀ ਹੈ, ਤੁਸੀਂ ਅਪਲਾਈ ਕਰ ਸਕਦੇ ਹੋ, ਪਰ ਇਹਨੇ ਮਿਨੀਮਮ ਜਿਹੜੀ ਉਹ ਕੁਆਲੀਫਿਕੇਸ਼ਨ ਮੰਗੀ ਹੈ ਪਲੱਸ 2 ਪਾਸ। ਤਨਖਾਹ ਦੀ ਜੇਕਰ ਗੱਲ ਕਰੀਏ ਦੋਸਤੋ, 12,000 ਰੁਪਏ ਤੋਂ 18,000 ਰੁਪਈਆ। ਜਿਵੇਂ ਕਹਿ ਦਈਏ ਵੀ ਕਿਸੇ ਪ੍ਰਾਈਵੇਟ ਸੈਕਟਰ ਦੇ ਨਾਲੋਂ ਜਾਂ ਕਿਸੇ ਹੋਰ ਜਗ੍ਹਾ 'ਤੇ ਕੰਮ ਕਰਦੇ ਨਾਲੋਂ ਤੁਹਾਨੂੰ ਬਹੁਤ ਵਧੀਆ ਜਿਹੜੀ ਸੈਲਰੀ ਉਹ ਮਿਲੀ ਹੈ, 12 ਤੋਂ 18,000 ਰੁਪਈਆ। ਨਹੀਂ, ਅਕਸਰ ਆਪਾਂ ਦੇਖਿਆ 5 ਤੋਂ 7,000 ਜਾਂ 10,000 ਰੁਪਈਆ ਹੀ ਸੈਲਰੀ ਦਿੱਤੀ ਜਾਂਦੀ ਹੈ, ਨਾਲੇ ਕੰਮ ਜ਼ਿਆਦਾ ਕਰਵਾਇਆ ਜਾਂਦਾ ਹੈ। ਇਸ ਕਰਕੇ ਜਿਹੜੇ ਪੜ੍ਹੇ ਲਿਖੇ ਉਹ ਇਸ ਜ਼ਰੂਰ ਆਪਣੇ ਟੈਲੈਂਟ ਨੂੰ ਨਿਖਾਰੋ। 10 12,000 ਤੋਂ ਲੈ ਕੇ 18,000 ਰੁਪਏ ਤੱਕ ਤੁਹਾਨੂੰ ਸੈਲਰੀ ਮਿਲਦੀ ਹੈ। ਉਮਰ ਦੀ ਜੇਕਰ ਗੱਲ ਕਰੀਏ ਤਾਂ 18 ਤੋਂ 40 ਸਾਲ ਤੁਸੀਂ ਇਹਦੇ ਵਿੱਚ ਉਮਰ ਰੱਖੀ ਗਈ ਹੈ। ਲੜਕੇ ਅਤੇ ਲੜਕੀਆਂ ਦੋਵੇਂ ਕੈਂਪ ਵਿੱਚ ਭਾਗ ਲੈ ਸਕਦੇ, ਠੀਕ ਹੈ ਜੀ ਦੋਸਤੋ। ਸਿਰਫ ਇਕੱਲੇ ਲੜਕਿਆਂ ਲਈ, ਦੋਵੇਂ ਲੜਕੇ ਜਾਂ ਲੜਕੀਆਂ। ਕੁੱਲ 50 ਸੀਟਾਂ ਨੇ ਦੋਸਤੋ। ਇਸ ਤੋਂ ਪਹਿਲਾਂ ਕਿ ਜਿਹੜਾ ਹੈਗਾ ਮਤਲਬ ਇਹ ਸੀਟਾਂ ਫਿਲ ਹੋ ਜਾਣ, ਤੁਸੀਂ ਆਪਣਾ ਸਮੇਂ ਸਿਰ ਪੁੱਜ ਕੇ ਇਸ ਮੌਕੇ ਦਾ ਲਾਭ ਉਠਾ ਸਕਦੇ ਹੋ। ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਜ਼ਰੂਰ ਕਰਿਓ ਅਤੇ ਹਰ ਦਿਨ ਕੁਝ ਨਾ ਕੁਝ ਨਵਾਂ ਸਿੱਖਣ ਦੇ ਲਈ, ਜਾਣਨ ਦੇ ਲਈ, ਹਰ ਤਰ੍ਹਾਂ ਦੀ ਪੋਸਟ ਦੇ ਲਈ, ਹਰ ਤਰ੍ਹਾਂ ਦੀ ਭਰਤੀ ਦੇ ਲਈ ਜੁੜੇ ਰਹੋ ਸਾਡੇ ਨਾਲ। ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਧੰਨਵਾਦ।